ਇਹ ਵੀਡੀਓ ਬਸ ਉਹਨਾਂ ਸਿਆਣਿਆਂ ਲਈ ਹੈ ਜਿਹੜੇ ਕੁਝ ਦਿਨ ਪਹਿਲਾਂ ਬਈਏ ਭਜਾਓ ਤੇ ਪੰਜਾਬ ਬਚਾਓ ਦਾ ਨਾਰਾ ਠੋਕ ਠੋਕ ਕੇ ਪੂਰੇ ਪੰਜਾਬ ਦੇ ਵਿੱਚ ਲਗਾ ਰਹੇ ਸੀ ਤੇ ਯੂਪੀ ਬਿਹਾਰ ਲਈ ਜਿਹੜੇ ਨਿਰਦੋਸ਼ ਸੀਗੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਇੱਥੋਂ ਭਜਾਇਆ ਜਾ ਰਿਹਾ ਸੀਗਾ ਜਬਰਨ। ਹੁਣ ਇੱਥੇ ਜ- ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਕੁੜੀ ਨੂੰ ਸਿੱਖ ਬੰਦੇ ਨੇ, ਜੋ ਕਿ ਨਾਮਧਾਰੀ ਸੀਗਾ, ਦੁਸ਼ਕਰਮ ਕੀਤਾ। ਹੁਣ ਕੀ ਬੋਲੋਗੇ? ਥੋੜਾ ਦਿਮਾਗ ਦਾ ਵਰਤ ਲਿਆ ਕਰੋ ਜੇ ਤੁਹਾਡੇ ਕੋਲ ਰੱਬ ਨੇ ਦਿਮਾਗ ਦਿੱਤਾ। ਤੇਰਾਂ ਸਾਲ ਦੀ ਕੁੜੀ ਦਾ ਬਲਾਤਕਾਰ ਕੀਤਾ ਵਾ। ਹੁਣ ਇੱਥੇ ਬਹੁਤ ਵੱਡੀ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਜੋ ਕਿ ਉੱਥੇ ਗਈ ਸੀਗੀ ਦੇਖਣ, ਉਹ ਲੋਕਾਂ ਦਾ ਇਲਜ਼ਾਮ ਹੈ ਕਿ ਪੁਲਿਸ ਪ੍ਰਸ਼ਾਸਨ ਚਾਹ ਪਾਣੀ ਪੀ ਕੇ ਉੱਥੇ ਵਾਪਸ ਆ ਗਈ। ਉਹਨਾਂ ਨੇ ਜਾਂਚ ਪੜਤਾਲ ਕੀਤੀ ਪਰ ਉਹਨਾਂ ਨੂੰ ਡੈੱਡ ਬੋਡੀ ਨਹੀਂ ਮਿਲੀ। ਫਿਰ ਇੱਕ ਗੱਲ ਹੋਰ ਦੇਖਣ ਵਾਲੀ ਹੈ, ਜਿਹੜੇ ਕੁੜੀ ਸੀਗੇ, ਜਿਹੜੇ ਵਿਚਾਰੇ ਜਿਨ੍ਹਾਂ ਨੇ ਆਪਣੀ ਕੁੜੀ ਖੋਈ ਆ, ਉਹ ਉਹਦੇ ਘਰੇ ਗਏ ਤੇ ਉਹਨਾਂ ਨੂੰ ਉਸ ਬੰਦੇ ਦੇ ਘਰੋਂ ਡੈੱਡ ਬੋਡੀ ਮਿਲੀ, ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਮਿਲੀ? ਇਹ ਲੋਕਾਂ ਦਾ ਬਹੁਤ ਵੱਡਾ ਬਿਆਨ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ।
ਤੁਹਾਨੂੰ ਕੁੜੀ ਕਿਉਂ ਨਾ ਲੱਭੀ? ਉਹ ਮੁੰਡਿਆਂ ਨੂੰ ਕੁੜੀ ਕਿਉਂ ਲੱਭੀ?
ਉਸ ਬੰਦੇ ਨੂੰ ਫਾਂਸੀ ਦੇਣੀ ਹੈ ਤੁਸੀਂ, ਫਾਂਸੀ ਚਾਹੀਦੀ ਸਾਨੂੰ।
ਜੱਜ ਨੇ ਕਿਉਂ ਦੇਣੀ? ਤੁਹਾਨੂੰ ਨਹੀਂ ਪਤਾ ਕੁੜੀ ਕਿਉਂ ਨਹੀਂ ਮਿਲੀ?
ਫਾਂਸੀ ਦੇਣੀ ਹੈ। ਅਸੀਂ
ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ?
ਅਸੀਂ ਖੜਾਂਗੇ ਨਾਲ।
ਨਹੀਂ, ਨਹੀਂ, ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਤੁਸੀਂ ਇੱਥੇ ਤੁਸੀਂ ਇੱਥੇ ਖੜੇ ਕਿਉਂ ਹੋ?
ਇੱਥੇ ਏਦਾਂ ਖੜੇ ਹੁੰਦੇ ਕੀ ਫਾਇਦਾ? ਤੁਸੀਂ ਅੱਗ ਲਾ ਦਿੰਦੇ।
ਜਾਓ, ਤੁਸੀਂ ਵੀ ਜਾਓ ਉੱਧਰ। ਅਸੀਂ ਤਾਂ ਆਪਣੇ ਹਮਦਰਦੀ ਕਰਨ ਆਏ, ਹਮਦਰਦੀ ਕਰਨ ਆਏ ਅਸੀਂ। ਨਹੀਂ ਨਹੀਂ, ਹਮਦਰਦੀ ਕਰਨ ਆਏ। ਵੈਸੇ ਤਾਂ ਤੁਹਾਨੂੰ ਬਹੁਤ ਵਧੀਆ ਹੁੰਦਾ ਹੈ।
ਚਲ ਆਇਆ, ਆਪਾਂ ਆਪਣਾ ਦੇਖਾਂਗੇ।
ਇਹ ਇਨਸਾਫ ਕਰਨਾ ਜੇ ਤੁਸੀਂ ਕੰਮ ਇਹ ਕਰਨ ਦਾ ਇਹ ਹਾਲ ਹੀ ਨਾ ਹੋਣ।
ਚੱਲ। ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ।
ਅਸੀਂ ਦੇਖਦੇ ਹਾਂ।
ਦਵਾ ਕੇ ਅਸੀਂ ਇਨਸਾਫ ਦਵਾ ਕੇ ਰਵਾਂਗੇ।
ਜੇ ਇਨਸਾਫ ਨਾ ਨਾ ਮਿਲਿਆ ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ। ਜੇ ਤੁਸੀਂ ਘੰਟਾ
ਬਾਅਦ ਵਿੱਚ ਮੁੰਡਿਆਂ ਨੇ ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ।
ਜੇ ਘੰਟਾ ਤੁਸੀਂ ਵੇਸਟ ਨਾ ਕਰਦੇ, ਕਿਹਦਾ ਬੱਚਾ ਬਚ ਜਾਂਦਾ।
ਹੈਂ? ਪੁਲਿਸ ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ। ਕਮਾਲ ਹੋ ਗਈ।
ਹੈਂ?
ਕੁੜੀ ਨਹੀਂ ਲੱਭੀ ਇੰਨੀ ਦੇਰ ਦੀ, ਕੁੜੀ ਲੱਭੀ, ਕੀ ਪਤਾ ਆ ਰਹਿੰਦੇ।
ਨਹੀਂ, ਤੁਸੀਂ ਜਿਹੜਾ ਮੁਸਕਰਾ ਰਹੇ ਹੋ, ਇਹ ਬੀਬਾ ਜਦੋਂ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਜਦੋਂ ਲੱਗਦਾ।
ਹਾਂ।
ਇਸ ਵੇਲੇ ਤੁਹਾਡੇ ਮੂੰਹਾਂ ਤੋਂ ਮੁਸਕਰਾਹਟ ਹੈ। ਹੈ ਜਾ ਕੇ ਸਾਥ ਦੇਣ ਦੀ ਬਜਾਏ ਘੰਟਾ ਵਿਚਾਰੀ ਕੁੜੀ ਅੰਦਰ ਕੀ ਤੜਪਦੀ ਹੋਈ। ਪ੍ਰੂਫ ਲਿਆ ਉਹ ਮਾਂ ਜਿਹੜੀ ਪ੍ਰੂਫ ਹੈਗੀ।
ਅਸੀਂ ਨਹੀਂ ਲੈ ਕੇ ਆਏ, ਨਹੀਂ ਰੱਖੇ।
ਅਸੀਂ ਨਹੀਂ ਲੈ ਕੇ ਆਏ। ਤੁਹਾਨੂੰ ਅਸੀਂ ਲੈ ਕੇ ਆਏ, ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੋਂ ਇਹ ਸਾਰੇ। ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ।
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਲੈ ਕੇ ਤੁਸੀਂ ਚਲ ਆਇਆ, ਆਪਾਂ ਆਪਣੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਹੁਣ? ਕੀ ਕੀ ਗੱਲ ਕੀ ਹੋਈ ਜੀ, ਹੁਣ ਦੱਸੋ।
ਚੱਲ ਚੱਲ ਚੱਲ। ਦੇਖੋ ਜੀ, ਬੱਚਾ ਕਹਿੰਦੇ ਮਰੇ, ਕੁੜੀ ਨਹੀਂ ਲੱਭ ਰਹੀ ਸੀ, ਪੁਲਿਸ ਵਾਲਿਆਂ ਨੇ ਵੇਸਟ ਕੀਤਾ। ਅਗਲੇ ਕਹਿੰਦੇ ਔਰ ਮਹੱਲੇ ਦੇ ਮੁੰਡਿਆਂ ਨੇ ਕੁੜੀ ਲੱਭੀ ਹੈ।
ਕੁੜੀ ਕਿੰਨੀ ਦੇਰ ਅੰਦਰ ਨੱਪੀ ਰੱਖੀ, ਠੀਕ ਹੈ ਜੀ। ਜੇ- ਜੇ ਲੱਭ ਲੈਂਦੇ, ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚ ਹੀ ਜਾਂਦੀ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ।
ਬਾਥਰੂਮ ਤੋੜ ਕੇ। ਕੀ ਪਤਾ ਬਚ ਜਾਂਦਾ ਬੱਚਾ।
ਉਹ ਮਾਂ ਦਾ ਹਾਲ ਦੇਖੋ ਕੀ
ਪੜਦੇ ਆ ਤੇ ਉਹਨੇ ਝੂਠ ਬੋਲ ਕੇ ਇਹਨੂੰ ਅੰਦਰ ਬੁਲਾਇਆ ਹੈ ਵੀ ਮੇਰੀ ਕੁੜੀ ਅੰਦਰ ਬੈਠੀ ਹੈ, ਤੂੰ ਆ ਜਾ, ਨਹੀਂ ਤਾਂ ਮੇਰੀ ਕੁੜੀ ਕਦੀ ਇਹਨਾਂ ਦੇ ਅੰਦਰ ਨਹੀਂ ਜਾਂਦੀ ਸੀ।
ਮਤਲਬ ਝੂਠ ਬੋਲ ਕੇ ਬੁਲਾਇਆ ਗਿਆ?
ਝੂਠ ਬੋਲ ਕੇ ਵੀ ਅੰਦਰ ਬੈਠੀ ਹੈ।
ਮਤਲਬ ਆਪਣੀ ਬੇਟੀ ਦਾ ਇਸ਼ਾਰਾ।
ਹਾਂ।
ਉਹਨੂੰ ਇੰਨੀ ਸ਼ਰਮ ਨਹੀਂ, ਮੇਰੀ ਵੀ ਬੇਟੀ ਹੈ ਦੋ ਵਧੀਆ।
ਉਹਨੂੰ ਅੰਦਰ ਬੁਲਾਇਆ, ਨਹੀਂ ਤਾਂ ਉਹ ਜੇ ਉਹਨੇ ਕਿਹਾ ਹੁੰਦਾ ਨਾ ਵੀ ਉਹ ਹੈ ਨਹੀਂ ਕੀ, ਤਾਂ ਮੇਰੀ ਕੁੜੀ ਕਿਵੇਂ ਅੰਦਰ ਚਲੀ ਜਾਂਦੀ ਇਹਦੇ ਕੋਲ? ਕਦੀ ਨਹੀਂ ਜਾਣਾ ਸੀ। ਇਹਨੇ ਝੂਠ ਬੋਲ ਕੇ ਅੰਦਰ ਬੁਲਾਇਆ, ਗੇਟ ਲਾ ਕੇ। ਫਿਰ ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ, ਪਰ ਅਸੀਂ ਕੈਮਰੇ 'ਚ ਦੇਖਿਆ ਕੁੜੀ ਜਦੋਂ ਅੰਦਰ ਜਾਂਦੀ, ਇਹ ਮੁੱਕਰ ਗਿਆ। ਅਸੀਂ ਆਏ ਆਂ ਇਹਦੇ ਕੋਲ, ਅਸੀਂ ਕਿਹਾ ਸਾਡੇ ਕੋਲ ਵੀਡੀਓ ਹੈਗੀ ਹੈ, ਕੁੜੀ ਅੰਦਰ ਜਾ ਰਹੀ ਹੈ।